Punj Darya U K ਦੇ ਮੁੱਖ ਸੰਪਾਦਕ ਮਨਦੀਪ ਖੁਰਮੀ ਹਿੰਮਤਪੁਰਾ ਦੇ ਮਰਹੂਮ ਪਿਤਾ ਗੁਰਬਚਨ ਸਿੰਘ ਖੁਰਮੀ ਵੱਲੋਂ ਲਿਖੇ ਤੇ ਪ੍ਰਸਿੱਧ ਗਾਇਕ ਪਰਵਿੰਦਰ ਮੂਧਲ ਵੱਲੋਂ ਬੁਲੰਦ ਆਵਾਜ਼ ਵਿੱਚ ਗਾਏ ਲੋਕ ਤੱਥ "ਸੱਪ ਅਤੇ ਮੋਰ" ਨੂੰ ਲੋਕ ਅਰਪਣ ਕਰਨ ਦੀ ਰਸਮ ਆਸਟ੍ਰੇਲੀਆ ਦੇ ਸ਼ਹਿਰ ਮੈਲਬਰਨ ਵਿਖੇ ਅਦਾ ਕੀਤੀ ਗਈ। ਪਿੰਡ ਹਿੰਮਤਪੁਰਾ ਦੇ ਆਸਟ੍ਰੇਲੀਆ ਵਿੱਚ ਵਸਦੇ ਪਰਿਵਾਰਾਂ ਵੱਲੋਂ ਹਰ ਵਰ੍ਹੇ ਕੀਤੇ ਜਾਂਦੇ ਹਿੰਮਤਪੁਰਾ ਨਾਈਟ ਸਮਾਗਮ ਵਿੱਚ ਸੈਂਕੜੇ ਹਿੰਮਤਪੁਰੀਆਂ ਵੱਲੋਂ ਬਹੁਤ ਹੀ ਅਪਣੱਤ ਨਾਲ ਇਸ ਗੀਤ ਨੂੰ ਲੋਕ ਅਰਪਣ ਕੀਤਾ ਗਿਆ। ਇਸ ਦੌਰਾਨ ਮਾਸਟਰ ਗੁਰਬਖਸ਼ ਸਿੰਘ ਸਿੱਧੂ, ਅਜੈਬ ਸਿੰਘ ਸਿੱਧੂ, ਜਗਰਾਜ ਸਿੰਘ ਗਿੱਲ, ਬੱਬੂ ਜੋਸ਼ੀ, ਮੇਜਰ ਸਿੰਘ, ਨਛੱਤਰ ਸਿੰਘ ਵੱਲੋਂ ਮਰਹੂਮ ਗੁਰਬਚਨ ਸਿੰਘ ਖੁਰਮੀ ਦੀ ਹਸਮੁਖ ਸ਼ਖਸੀਅਤ ਅਤੇ ਲੇਖਣੀ ਬਾਰੇ ਵਿਚਾਰ ਪੇਸ਼ ਕਰਦਿਆਂ ਜਿੱਥੇ ਉਹਨਾਂ ਦੇ ਬਹੁਤ ਪਹਿਲਾਂ ਜਹਾਨੋਂ ਰੁਖਸਤ ਹੋਣ ਨੂੰ ਦੁਖਦਾਈ ਦੱਸਿਆ, ਉੱਥੇ ਖੁਰਮੀ ਪਰਿਵਾਰ ਵੱਲੋਂ ਉਹਨਾਂ ਦੀਆਂ ਲਿਖਤਾਂ ਨੂੰ ਸੰਗੀਤ ਜਗਤ ਦੇ ਰੂਬਰੂ ਕਰਨ ਦੇ ਉਪਰਾਲੇ ਦੀ ਭਰਪੂਰ ਸ਼ਲਾਘਾ ਕੀਤੀ। ਇੱਥੇ ਦੱਸਣਾ ਬਣਦਾ ਹੈ ਕਿ ਸਰਦਾਰ ਗੁਰਬਚਨ ਸਿੰਘ ਖੁਰਮੀ ਜੀ ਦੇ ਲਿਖੇ ਹੋਏ ਗੀਤਾਂ ਨੂੰ ਉਸ ਸਮੇਂ ਵਿੱਚ ਕਾਫੀ ਨਾਮਵਰ ਗਾਇਕਾਂ ਵੱਲੋਂ ਆਪਣੀ ਆਵਾਜ਼ ਤਾਂ ਦਿੱਤੀ ਗਈ, ਪਰ ਗੀਤ ਰਿਕਾਰਡ ਨਾ ਹੋ ਸਕੇ। ਉਕਤ ਗੀਤ ਸਰਦਾਰ ਗੁਰਬਚਨ ਸਿੰਘ ਖੁਰਮੀ ਦੇ ਵਿਛੋੜੇ ਤੋਂ ਅਠਾਰਾਂ ਸਾਲ ਬਾਅਦ ਗਾਇਕ ਪਰਵਿੰਦਰ ਮੂਧਲ ਦੀ ਆਵਾਜ਼ ਵਿੱਚ ਰਿਲੀਜ਼ ਕੀਤਾ ਗਿਆ। ਸੈਂਕੜਿਆਂ ਦੀ ਤਾਦਾਦ ਵਿੱਚ ਇਕੱਠੇ ਹੋਏ ਹਿੰਮਤਪੁਰੀਆਂ ਨੇ ਇਸ ਗੀਤ ਨੂੰ ਸਾਹ ਰੋਕ ਕੇ ਸੁਣਿਆ। ਗੀਤ ਨੂੰ ਰਿਲੀਜ਼ ਕਰਨ ਤੋਂ ਬਾਅਦ ਸੁਣਨ ਉਪਰੰਤ ਹਰ ਕਿਸੇ ਦੇ ਬੁੱਲ੍ਹਾਂ ਉੱਪਰ ਗਾਇਕ ਪਰਵਿੰਦਰ ਮੂਧਲ ਦੀ ਧੜੱਲੇਦਾਰ ਆਵਾਜ਼ ਦੇ ਚਰਚੇ ਸਨ। ਮਾਸਟਰ ਗੁਰਬਖਸ਼ ਸਿੰਘ ਸਿੱਧੂ ਨੇ ਵਿਸ਼ੇਸ਼ ਟਿੱਪਣੀ ਕਰਦਿਆਂ ਕਿਹਾ ਕਿ ਜਿਸ ਤਰ੍ਹਾਂ ਪਰਵਿੰਦਰ ਸਿੰਘ ਮੂਧਲ ਨੇ ਲੋਕ ਤੱਥ ਨੂੰ ਆਪਣੀ ਬੁਲੰਦ ਆਵਾਜ਼ ਵਿੱਚ ਗਾਇਆ, ਵਾਕਿਆ ਹੀ ਲੋਕ ਤੱਥ ਨੂੰ ਇਸੇ ਅੰਦਾਜ਼ ਤੇ ਇਸੇ ਆਵਾਜ਼ ਵਿੱਚ ਹੀ ਗਾਉਣਾ ਬਣਦਾ ਸੀ। ਉਹਨਾਂ Punj Darya ਰਿਕਾਰਡ U K ਅਤੇ ਸਮੁੱਚੀ ਟੀਮ ਨੂੰ ਵਧਾਈ ਪੇਸ਼ ਕਰਦਿਆਂ ਕਿਹਾ ਕਿ ਉਹਨਾਂ ਕੋਲੋਂ ਨੇੜ ਭਵਿੱਖ ਵਿੱਚ ਵੀ ਇਸ ਤਰ੍ਹਾਂ ਦੇ ਨੇਕ ਉਪਰਾਲਿਆਂ ਦੀ ਉਮੀਦ ਬਣੀ ਰਹੇਗੀ।